ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆਂ ਵੀ ਆ ਮੋਟਰਸਾਈਕਲ, ਤੁਸੀਂ ਕਮੈਂਟ ਕਰਕੇ ਦੱਸੋ ਵੀ ਕਿਹੜਾ ਮੋਟਰਸਾਈਕਲ ਹੈ। ਮੈਨੂੰ ਬੜਾ ਵੱਖਰਾ ਜਿਹਾ ਲੱਗਿਆ, ਬੜਾ ਲੀੜਾ ਲੂੜਾ ਮਾਰ ਕੇ ਚਮਕਾਈ ਜਾਂਦਾ। ਗੱਲਬਾਤ ਕਰਦੇ ਆਂ, ਪੁੱਛਦੇ ਆਂ ਕਿਹੜਾ ਮੋਟਰਸਾਈਕਲ। ਮੋਟਰਸਾਈਕਲ ਤਾਂ ਬਹੁਤ ਦੇਖਿਆ। ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਬਾਬਿਓ?
ਠੀਕ ਹੈ, ਠੀਕ ਹੈ ਜੀ, ਚੜ੍ਹਦੀ ਕਲਾ ਜੀ।
ਹੋਰ ਸੁਣਾਓ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਬਸ। ਮੈਂ ਇਹਨੂੰ ਬਹੁਤ ਚਿਰ ਤੋਂ ਦੇਖੀ ਜਾਂਦਾ
ਅੱਜ ਅੱਛਾ,
ਆ ਮੋਟਰਸਾਈਕਲ ਬੜੇ ਦੇਖੇ, ਸਮਝ ਚ ਨਹੀਂ ਆ ਰਿਹਾ ਵੀ ਕਿਹੜਾ ਮੋਟਰਸਾਈਕਲ। ਬੜਾ ਤਾਂ ਲੀੜਾ ਲੂੜਾ ਮਾਰ ਕੇ ਸ਼ਿੰਗਾਰ ਰੱਖਿਆ ਹੈਗਾ ਮੋਟਰਸਾਈਕਲ ਨੂੰ।
ਇਹ ਫਿਰ ਆਏ ਨਾ, ਫਿਰ ਪੈਸੇ ਆਪਣੇ ਲਾਏ ਐ ਤਾਂ ਲੀੜੇ ਛੇੜਾ ਮਾਰਨਾ ਪੈਂਦਾ ਹੈ।
ਅੱਛਾ,
ਹੂੰ
ਇਹ ਮੋਟਰਸਾਈਕਲ ਕਿਹੜਾ ਆ ਗਿਆ?
ਇਹ ਹੂੰ ਯਾਰ ਮੋਟਰਸਾਈਕਲ ਕੀ ਹੈ ਨਾ, ਮੇ- ਇਹ ਪਤਾ ਕੀ ਚੱਕਰ ਬਣਿਆ, ਇਹ ਮੋਟਰਸਾਈਕਲ ਜਿਹੜੀ ਕੰਪਨੀ ਹੈ,
ਇਹ ਮੋਟਰਸਾਈਕਲ ਹੈ ਕਿ ਬਲਾ ਕੀ ਕੁਛ ਹੈ ਇਹ? ਹਾਂਜੀ,
ਇਹ ਮੈਂ ਪਹਿਲਾਂ ਤਾਂ ਇਸ ਕੰਪਨੀ ਦਾ ਸੀ ਪਹਿਲਾਂ, ਇਹ ਸ਼ੁਰੂ ਸ਼ੁਰੂ ਤੋਂ ਬੜੀ ਮਸ਼ਹੂਰ ਉਹ ਟਾਈਮਾਂ 'ਚ। ਇਹ ਯਾਮਾ ਕੰਪਨੀ ਦਾ ਹੈ,
ਠੀਕ ਹੈ,
ਯਾਮੇ ਦਾ।
ਯਾਮਾ ਦਾ ਹੈ।
ਹਾਂ, ਇਹ ਕੀ ਸੀ ਨਾ ਕਿ ਮੈਂ ਲੈਣ ਗਿਆ ਸੀ ਮੋਟਰਸਾਈਕਲ ਸੰਡੇ ਬਾਜ਼ਾਰ ਚੋਂ ਇੱਕ ਹੋਰ, ਮੈਂ ਕਿਹਾ ਯਾਰ ਕਿ ਘਰ ਵਾਸਤੇ ਇੱਕ ਮੋਟਰਸਾਈਕਲ ਪੁਰਾਣਾ ਜਿਹਾ ਇੱਕ ਬਾਕਸਰ ਲਿਆਵਾਂਗੇ।
ਠੀਕ ਹੈ। ਹੂੰ।
ਤੇ ਜਦੋਂ ਮੈਂ ਉੱਥੇ ਮੋਟਰਸਾਈਕਲ ਲੈਣ ਗਿਆ ਸੰਡੇ ਬਾਜ਼ਾਰ 'ਚ, ਤੇ ਉੱਥੇ ਕੋਈ ਆਪਣੇ ਦੁਕਾਨਦਾਰ ਕੋਈ ਲਿਹਾਜੀ ਹੈ ਜਿਹੜੇ ਮੋਟਰਸਾਈਕਲਾਂ ਦਾ ਖਰਾਦ ਦਾ ਤੇ ਦੂਜਾ ਕੰਮ ਕਰਦੇ ਆ, ਸਰਵਿਸ ਸਰਵਿਸ ਵਾਲਾ।
ਹੂੰ, ਅੱਛਾ ਜੀ। ਹੂੰ ਹੂੰ।
ਤੇ ਉਹਨਾਂ ਨੇ ਮੈਨੂੰ ਕਹਿੰਦੇ ਯਾਰ ਤੈਨੂੰ ਮੋਟਰਸਾਈਕਲ ਦਵਾਈ ਯਾਰ ਵਧੀਆ ਕੋਈ ਸ਼ੌਕੀਨ ਜਾ।
ਠੀਕ ਹੈ।
ਮੈਂ ਕਿਹਾ ਸ਼ੌਕੀਨ ਨੂੰ ਰਹਿਣ ਦੇ, ਮੈਨੂੰ ਤਾਂ ਜਿਹੋ ਜਿਹਾ ਹੈਗਾ ਤੁਸੀਂ ਉਹੋ ਜਿਹਾ ਹੀ ਦਵਾ ਦਿਓ ਤੇ ਰਹਿਣ ਦੇ ਸ਼ੌਕੀਨ ਦਵਾਉਣ ਨੂੰ। ਕਿ ਨਹੀਂ ਯਾਰ ਮੋਟਰਸਾਈਕਲ ਤੈਨੂੰ ਭਾਜ ਪਰਤੇ 'ਚ ਬਣਾ ਦਿਆਂਗੇ ਜਮਾ। ਤੇ ਉਹ ਐਂ ਕਰਦੇ ਕਰਦੇ ਨੇ ਤੇ ਉਹ ਜਦੋਂ ਮੈਨੂੰ ਮੋਟਰਸਾਈਕਲ ਦਿਖਾ ਕੇ ਲਿਆਏ, ਇਹ ਮੋਟਰਸਾਈਕਲ ਤਕਰੀਬਨ ਦਸ ਕੁ ਹਜ਼ਾਰ ਕਿਲੋਮੀਟਰ ਹੀ ਚੱਲਿਆ ਸੀ ਸਾਰਾ ਇਹ।
ਅੱਛਾ,
ਤੇ ਉਹਨਾਂ ਦੇ ਘਰੇ ਵਿਚਾਰੇ ਕੁਛ ਤਾਂ ਕਈ ਵਾਰ ਦੋ ਦਿਨ ਤਾਂ ਫਿਰ ਲੋਕਡਾਊਨ ਲੱਗ ਗਏ ਤੇ ਬਸ ਸ਼ੋਰੂਮ ਸ਼ੋਰੂਮ ਤੋਂ ਘਰ ਤੋਂ ਲੈ ਕੇ ਸ਼ੋਰੂਮ ਤੱਕ ਹੀ ਆਉਂਦੇ ਸੀ ਉਹ ਸ਼- ਬਸ ਉਹਨਾਂ ਨੇ ਵੀ ਵੀ ਬਾਹਲੀ ਲੰਮੀ ਹੈ ਨਹੀਂ ਸੀ ਉਹ ਚਲਾਇਆ ਹੋਇਆ ਇਹ।
ਠੀਕ ਹੈ।
ਉਹ ਐ ਬਹਿੰਦੇ ਬਹਿੰਦੇ ਕਰਦੇ ਕਰਦੇ ਮੇਰਾ ਕਿਹੜਾ ਲੈਣ ਦਾ ਵਿਚਾਰ ਨਾ ਬਣਿਆ। ਮੈਂ ਕਿਹਾ ਯਾਰ ਲਿਆ ਤਾਂ ਹੈ ਨਹੀਂ ਨਾ ਤਾਂ ਕਿਸੇ ਨੇ, ਪਹਿਲੀ ਗੱਲ ਤਾਂ ਪੇਂਡੂ ਬੰਦਾ ਇੱਕ ਬਹੁਤ ਘੱਟ ਮੋਟਰਸਾਈਕਲ ਲੈਂਦਾ, ਜਿਹੜਾ ਆਪਣਾ ਜ਼ਿਮੀਂਦਾਰ ਹੈ ਮੋਟਰਸਾਈਕਲ ਬਹੁਤ ਘੱਟ ਲੈਂਦਾ।
ਠੀਕ ਹੈ ਜੀ। ਹੂੰ।
ਹੂੰ ਤੇ ਫਿਰ ਉਹ ਐਂ ਕਰਦੇ ਕਰਦੇ ਨੇ ਮੇਰਾ ਸੌਦਾ ਹੋ ਗਿਆ, ਸੌਦਾ ਹੋ ਗਿਆ ਤੇ ਮੈਨੂੰ ਵੀ ਕਿਹੜਾ ਅਜੀਬ ਜਿਹਾ ਲੱਗਿਆ ਵੀ ਯਾਰ ਲੈ ਕੇ ਫਸ ਤਾਂ ਗਏ। ਹਾਂ, ਇਹਦੇ ਜਿਹੜੇ ਖੂਬੀਆਂ ਨਾ ਜਿਹੜੇ ਇਸ ਮੋਟਰਸਾਈਕਲ ਦੀਆਂ, ਇਹ ਚ ਖੂਬੀਆਂ ਤਾਂ ਇੰਨੀਆਂ ਹੈ ਵੀ ਇੱਕ ਤਾਂ
ਹੂੰ।
ਇਹਦੀ ਪਿਕਅਪ ਬਹੁਤ ਹੈ ਜਾਂ ਮੇਰੀ ਬਹੁਤ ਹੀ ਜ਼ਿਆਦਾ ਪਿਕਅਪ ਹੈ। ਇੱਕ ਇਹਦੀ ਮੇਨ ਗੱਲ ਇਹ ਹੈ ਵੀ ਜਿਵੇਂ ਇਹਦਾ ਮੀਟਰ ਹੈ ਨਾ ਆਹ, ਜਿਵੇਂ ਹੁਣ ਮੈਂ ਤੁਹਾਨੂੰ ਦਿਖਾਵਾਂ, ਇੱਧਰ ਆ ਕੇ ਵੇਖ, ਜਿਵੇਂ ਆਹ ਮੀਟਰ ਚੱਲ ਪਿਆ।
ਅੱਛਾ, ਇਲੈਕਟ੍ਰੋਨਿਕ ਮੀਟਰ ਹੈ।
ਹਾਂ, ਜਿਵੇਂ ਹੁਣ ਮੰਨ ਲਾ ਵੀ ਤੂੰ ਆਹ ਸਿਸਟਮ ਲਾ ਲਾ ਵੀ ਈਕੋ ਮੋਡ ਆ ਗਿਆ, ਇਹਦੀ ਮੰਨ ਲਾ ਵੀ ਤੇਲ ਵਾਲਾ ਸਿਸਟਮ ਆ ਗਿਆ, ਵੀ ਤੇਲ ਮੰਨ ਲਾ ਵੀ ਜਦੋਂ ਪੰਪ ਪਵਾਉਣਾ ਹੋਰ ਹੈ, ਤੇ ਆਹ ਬੱਤੀਆਂ ਸਰਵਿਸ ਵਾਲੀ ਬੱਤੀ ਆ ਗਈ ਹੋਰ, ਇਹ ਵਿੱਚ ਕਈ ਸਿਸਟਮ ਹੁੰਦੇ ਆ।
ਠੀਕ ਹੈ ਜੀ। ਹੂੰ, ਗੱਡੀ ਵਾਲੀ ਤਰ੍ਹਾਂ ਜਿਵੇਂ ਗੱਡੀਆਂ 'ਚ ਹੁੰਦੇ।
ਹਾਂ, ਜਿਵੇਂ ਗੱਡੀਆਂ 'ਚ ਹੁੰਦੇ ਆ। ਇੱਕ ਇਹਦੇ ਕਿੱਕ ਹੈ ਨਹੀਂ, ਜੇ ਤੂੰ ਆਖੇ ਵੀ ਕਿੱਕ ਹੋਊਗੀ, ਕਿੱਕ ਵਾਲਾ ਸਿਸਟਮ ਹੈ ਨਹੀਂ ਇਹਦੇ।
ਅੱਛਾ, ਕਿੱਕ ਦਿੱਤੀ ਨਹੀਂ।
ਹਾਂ ਹਾਂ, ਕਿੱਕ ਵਾਲਾ ਸਿਸਟਮ ਹੈ ਨਹੀਂ। ਇਹ ਤਾਂ ਮੰਨ ਲਾ ਵੀ ਕੀ ਹੈ ਕਿ ਸੈਲਫ ਸਟਾਰਟ ਹੀ ਹੈ,
ਠੀਕ ਹੈ ਜੀ।
ਬਸ ਇਹ ਤੋਂ ਚਾਬੀ ਲਾ ਤੇ ਸੈਲਫ ਸਟਾਰਟ ਆ ਜਾਂਦਾ।
ਤੇ ਕਿੰਨੇ ਸੀਸੀ ਇੰਜਨ ਹੈ ਫਿਰ ਇਹਦਾ?
ਇਹਦਾ ਹੈਗਾ ਬਾਈ ਇੱਕ ਸੌ ਅਠਵੰਜਾ ਸੀਸੀ ਸ਼ਾਇਦ ਇੰਜਨ ਹੋਊਗਾ, ਇੱਕ ਸੌ ਅਠਵੰਜਾ ਸੀਸੀ ਕੀ ਹੈ, ਬਸ ਇੰਨਾ ਕੀ ਹੁੰਦਾ ਇਹ।
ਠੀਕ ਹੈ।
ਪਰ ਕੀਮਤ ਇਹਦੀ ਕੀਮਤ ਇਹਦੀ ਵੀ ਫੁੱਲ ਹੈ। ਇਸ ਟਾਈਮ ਲਗਭਗ ਮੇਰੇ ਹਿਸਾਬ ਨਾਲ ਵੀ ਇਹ ਇੱਕ ਲੱਖ ਚਾਲੀ ਦੇ ਅੱਟੇ ਪੇਟੇ ਹੋਊਗਾ।
ਅੱਛਾ, ਬੁਲਟ ਇੰਨੀ ਕੀਮਤ ਹੈ?
ਹੂੰ, ਬੁਲਟ ਤਾਂ ਚਾਹੇ ਤੂੰ ਬੜਾ ਨਹੀਂ, ਬੁਲਟ ਥੋੜਾ ਤੇਜ਼, ਬੁਲਟ ਤੇਜ਼ ਹੋ ਗਿਆ, ਪਰ ਇਹਦੀ ਕੀਮਤ ਸ਼ਾਇਦ ਇੱਕ ਲੱਖ ਮੰਨ ਲਾ ਵੀ ਚਾਲੀ ਹਜ਼ਾਰ ਰੁਪਏ ਕੀਮਤ ਹੋਊਗੀ।
ਬੁਲਟ ਹੁਣ ਥੋੜਾ ਜਿਹਾ ਤੇਜ਼ ਹੋ ਗਿਆ, ਪਹਿਲਾਂ ਇੰਨੇ ਦਾ ਹੀ ਸੀ। ਬੁਲਟ ਪਹਿਲਾਂ ਇੰਨੇ ਕੁ ਦਾ ਹੀ ਸੀ। ਠੀਕ ਹੈ ਜੀ।
ਇਹ ਜਿਹੜੇ ਬਾਈਕ ਹੈ ਨਾ, ਇਹ ਬਾਈਕ ਹੈਗੇ ਲੰਮੀ ਰਾਈਡ ਤੇ ਜਾਣ ਵਾਲੇ, ਜਿਵੇਂ ਤੂੰ ਲੰਮਾ ਜਾਣਾ ਕਿਤੇ ਲੰਮੇ ਸਫ਼ਰ ਵਾਸਤੇ, ਲੰਮੇ ਸਫ਼ਰ ਵਾਸਤੇ ਤਾਂ ਇਸ ਬਾਈਕ ਦਾ ਤੂੰ ਅੱਸੀ ਪਚਾਸੀ ਨੱਬੇ ਜਾਂਦੇ ਦਾ ਉੱਤੇ ਬੈਠੇ ਦਾ ਪਤਾ ਨਹੀਂ ਲੱਗਦਾ ਵੀ ਸਾਇਲੈਂਟ ਹੈ ਇਹ, ਬੰਦਾ ਥੱਕਦਾ ਨਹੀਂ ਆ।
ਠੀਕ ਹੈ ਜੀ। ਲੰਮੇ ਸਫ਼ਰ ਵਾਸਤੇ ਬੰਦਾ ਥੱਕਦਾ ਨਹੀਂ ਗਾ ਉੱਤੇ।
ਇੱਕ ਗੱਲ ਇਹ 'ਚ ਹੋਰ ਵੀ ਹੈ,
ਅੱਛਾ ਜੀ।
ਉਹ ਗੱਲ ਇਹ ਹੈ ਵੀ ਜਿਵੇਂ ਹੁਣ ਮੰਨ ਲਾ ਵੀ ਤੂੰ ਇਹਨੂੰ ਮੋੜਨਾ ਹੈ ਨਾ, ਇਹ ਜਿਵੇਂ ਕਟਾਈ ਆਹ ਦੇਖ, ਇਹਦੀ ਕਟਾਈ ਜ਼ਿਆਦਾ ਨਹੀਂ ਹੁੰਦੀ ਨਾ, ਆਪਣੇ ਆਪ ਮੋਟਰਸਾਈਕਲ ਜ਼ਿਆਦਾ ਮੁੜ ਜਾਂਦੇ ਆ।
ਹੂੰ, ਹਾਂਜੀ,
ਇਹ ਵੇਖ ਐ ਐ ਦੇਖ ਸਟੀਅਰਿੰਗ ਇੰਨੇ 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 ਐ ਹੁੰਦਾ।
ਬਿਲਕੁਲ ਥੋੜੀ ਜਿਹੀ ਕਟਾਈ।
ਇਹ ਜਦੋਂ ਆਪਾਂ ਨੂੰ ਕ੍ਰੋਸਿੰਗ ਲੈਣੀ ਪੈਂਦੀ ਹੈ ਨਾ, ਇਹ ਐ ਤੇ ਐ ਲੈਣੀ ਪੈਂਦੀ ਹੈ, ਜਿਵੇਂ ਉਹ ਰਾਈਡਰ ਵਾਲੇ ਬੈਂਕ ਉਹ ਚੱਲਦੇ ਮੋਟਰਸਾਈਕਲ, ਜਿਵੇਂ ਤੂੰ ਸਾਈਡ ਲੈਣੀ ਹੈ, ਐ ਨਹੀਂ ਵੀ ਜੇ ਆਪਾਂ ਦੂਜੇ ਨੂੰ ਮਾੜਾ ਜਿਹਾ ਮਾੜਾ ਟੇਢਾ ਵਿੰਗਾ ਕਰ ਲਾ, ਇਹਨੂੰ ਦੂਰੋਂ ਐ ਵੀ ਦੂਰੋਂ ਮੰਨ ਲਾ ਵੀ ਚਾਲ ਬਣਾ ਕੇ ਐ ਐ ਫਿਰ ਸਿੱਧਾ, ਬਸ ਇੰਨੇ ਕੁ ਇਸ਼ਾਰਾ ਦੇ ਕੇ ਸਿੱਧਾ ਕਰਨਾ ਪੈਂਦਾ ਹੈ।
ਸਾਰਾ ਹੀ ਮੋਟਰਸਾਈਕਲ ਟੇਢਾ ਕਰਨਾ ਪੈਂਦਾ ਪੂਰਾ ਹੀ।
ਇੱਕ ਇਹਦੀ ਹੋਰ ਖਾਸੀਅਤ ਹੈ, ਹੋਰ ਟਰੈਕਟਰ ਵਾਂਗੂ ਜੇ ਤੂੰ ਰੇਸ ਘਟਾਤੀ ਨਾ ਤਾਂ ਗੱਚ ਦੇਣੇ ਹੌਲਾ ਹੋ ਜਾਊਗਾ, ਰੁਕ ਜਾਊਗਾ ਇਹ, ਵੀ ਇੱਕ ਦਿਨ ਫੋਰ ਟਰੈਕਟਰ ਨਹੀਂ ਰੁਕ ਜਾਂਦਾ।
ਠੀਕ ਹੈ। ਹੂੰ, ਠੀਕ ਹੈ ਜੀ।
ਇੱਕ ਇਹਦੇ ਜਿਹੜਾ ਤੂੰ ਮੂਹਰਲੇ ਬ੍ਰੇਕ ਮਾਰ ਦੇ, ਉਹ ਕੋਈ ਦਿੱਕਤ ਨਹੀਂ ਇਹਨੂੰ, ਵੀ ਜਿਵੇਂ ਆਪਾਂ ਰੋਕਣਾ ਇੱਕਦਮ ਮਾਰ ਮੂਹਰਲੇ ਘਾ ਕੇ ਦੌਰ ਤੇ ਮੰਨ ਲਾ ਵੀ ਇਹ ਥੱਲੇ ਧਰਤੀ 'ਚ ਜੰਮ ਜੂਗਾ।
ਹੂੰ, ਨਹੀਂ ਤੇ ਤੁਸੀਂ ਫਿਰ ਇੰਨੇ ਪੈਸੇ ਇਹਦੇ ਤੇ ਲਾਏ ਤੇ ਇਹਦੇ ਨਾਲ ਤੁਸੀਂ ਬੁਲਟ ਹੀ ਲੈ ਆਉਂਦੇ।
ਤੇ ਯਾਰ ਬੁਲਟ ਦਾ ਪਤਾ ਕੀ ਹੈ, ਬੁਲਟ ਦਿਨ ਮੈਂ ਵੀ ਕੋਈ ਰਿਸ਼ਤੇਦਾਰਾਂ ਦਾ ਲੈ ਕੇ ਆਇਆ ਸੀਗਾ
ਹੂੰ
ਬਈ, ਜਿਹੜਾ ਬੁਲਟ ਹੈ ਨਾ, ਬੁਲਟ ਜਿਹੜਾ ਮੋਟਰਸਾਈਕਲ ਹੈ ਉਹ ਹੈਗਾ ਸ਼ਾਹੀ ਤੇ ਸਰਦਾਰੀ ਸਵਾਰੀ।
ਹੂੰ
ਇਹ ਜਿਹੜੇ ਇਹ ਮੋਟਰਸਾਈਕਲ ਆ ਨਾ, ਇਹ ਜਿਵੇਂ ਮੰਨ ਲਾ ਵੀ ਪੜ੍ਹੇ ਲਿਖੇ ਪਿੰਡ ਆਪਣੇ ਉਹਦੇ ਵਾਲੇ ਸ਼ਹਿਰਾਂ ਵਾਲੇ ਜਿਹੜੇ ਮੁੰਡੇ ਹੁੰਦੇ ਜਾਂ ਹੋਰ ਹੈ ਸ਼ਹਿਰਾਂ, ਉਹ ਇਹ ਇਹ ਜ਼ਿਆਦਾਤਰ ਚਲਾਉਂਦੇ ਇਹ ਬਾਈਕ। ਜਿਵੇਂ ਕੋਈ ਜਿਵੇਂ ਕੋਈ ਰਾਈਡਰ ਹੋਵੇ, ਜਿਹੜਾ ਬੁਲਟ ਹੈ, ਬੁਲਟ ਦਾ ਸਾਢੇ ਤਿੰਨ ਸੀਸੀ ਇੰਜਨ ਹੁੰਦਾ ਹੈ।
ਹਾਂਜੀ।
ਤੇ ਬੁਲਟ ਦੇ ਬਾਈ ਤੈਨੂੰ ਪਤਾ ਨਾ ਤਾਂ ਉਹ ਤੇਲ ਵਾਲਾ ਹੁੰਦਾ ਸਿਸਟਮ ਦੇਖਣ ਵਾਲਾ, ਉਹ ਤਾਂ ਬਾਈ ਤੈਨੂੰ ਪਤਾ ਬੁਲਟ ਜੇ ਪੈਟਰੋਲ ਪੰਪ ਕੋਲ ਖੜਾਏਗਾ ਰੁਪਈਆ ਪੰਜ ਸੌ ਚਾਹੀਦਾ ਜੇਬ 'ਚ, ਫੇਰ ਬੁਲਟ ਚੱਲਦੇ ਆ।
ਚਾਹੀਦਾ ਤਾਂ ਹੈ, ਸਰਦਾਰੀ ਵੀ ਹੈ ਜੀ ਉਹ।
ਐਵੇਂ ਤੂੰ ਕਹਿ ਵੀ ਸੌ ਦਾ ਪਾ ਕੇ ਸੌ ਦਾ ਪਾ ਕੇ ਤਾਂ ਫਿਰ ਗਾਹਾਂ ਜਾ ਕੇ ਟੈਂਕੀਆਂ ਹੀ ਹਿਲਾਉਣੀਆਂ ਪੈਂਦੀਆਂ ਵੀ ਕਿੰਨਾ ਕੁ ਰਹਿ ਗਿਆ। ਬੁਲਟ ਇੱਕ ਸ਼ਾਹੀ ਸਰਦਾਰੀ ਸਰਦਾਰੀ ਚੀਜ਼ ਹੈ। ਬੁਲਟ ਤਾਂ ਕਿਹਾ ਵੀ ਉਹ ਨਾ ਤਾਂ ਕਿਤੇ ਮੰਨ ਲਾ ਵੀ ਕਾਂ ਫੇਲ ਹੋਣ ਵਾਲੀ ਚੀਜ਼ ਹੈ। ਬੁਲਟ ਤਾਂ ਸਦਾ ਬਹਾਰਾਂ ਹੀ ਚੱਲਣਾ।
ਉਹ ਵੀ ਲੰਮੇ ਸਫ਼ਰ ਵਾਸਤੇ ਵਧੀਆ ਰਹਿੰਦਾ ਨਾ।
ਉਹ ਵੀ ਹਾਂ, ਬੁਲਟ ਤਾਂ ਤੂੰ ਅੱਜ ਪੁਰਾਣਾ ਤਿਆਰ ਕਰਾ ਲਾ ਪੰਜ ਗੇਅਰਾਂ ਵਾਲਾ ਜਾਂ ਪੁ- ਪੁੱਠੇ ਗੇਅਰਾਂ ਵਾਲਾ ਜਾਂ ਹੋਰ ਹੈ, ਤੇ ਮੰਨ ਲਾ ਵੀ ਉਹ ਵੀ ਨਵੇਂ ਜਿੰਨਾ ਖਰਚਾ ਖਾ ਜਾਂਦਾ।
ਹੂੰ।
ਹੂੰ ਹਾਂ, ਇਹ ਚ ਇੱਕ ਇੱਕ ਹੁਸ਼ਿਆਰੀ ਹੈ। ਜਿਵੇਂ ਬੁਲਟ ਨੂੰ ਤਾਂ ਤੂੰ ਜੰਗਲ ਦਾ ਰਾਜਾ ਮੰਨ ਲਾ ਯਾਰ, ਵੀ ਸਦਾ ਵੀ ਆਪਾਂ ਕਹਿੰਦੇ ਵੀ ਸ਼ੇਰ ਦਾ ਦਬਦਬਾ ਹੈ, ਬੁਲਟ ਦਾ ਤਾਂ ਹੈਗਾ ਦਬਦਬਾ ਸਾਰਿਆਂ ਤੇ।
ਹਾਂ। ਹੂੰ।
ਇਹ ਜਿਹੜੇ ਹੈਗੇ ਨਾ ਇਹ ਆਹ ਇਹ ਹੈਗੇ, ਤੈਨੂੰ ਮੈਂ ਕਿਵੇਂ ਦੱਸਾਂ ਵੀ ਉਹ ਸ਼ਿਕਾਰੀ ਨਹੀਂ ਪਤਾ ਹੀ ਲੱਗ ਸ਼ਿਕਾਰੀ ਕੁੱਤੇ ਫੁਰਤੀਲੇ, ਇਹ ਉਵੇਂ ਹੈ ਮੋਟਰਸਾਈਕਲ ਇਹ।
ਅੱਛਾ ਜੀ। ਠੀਕ ਹੈ।
ਇਹਨਾਂ ਦੀ ਪਿਕਅਪ ਜ਼ਿਆਦੇ ਹੈ। ਜਿਵੇਂ ਬੁਲਟ ਨੂੰ ਬਰਾਬਰ ਖਾ ਕੇ ਠਾਵਾਂਗੇ ਨਾ ਆਪਾਂ, ਇਹ ਛੇਤੀ ਉੱਠ ਖੜੂਗਾ ਉਹਨਾਂ ਨੂੰ।
ਬੁਲਟ ਦਾ ਲੰਮਾ ਚੱਲ ਕੇ ਉੱਠੂਗਾ ਹੌਲੀ ਹੌਲੀ।
ਬੁਲਟ ਤਾਂ ਲੰਮਾ ਚੱਲ ਕੇ ਤੈਨੂੰ ਫੇਰ ਫੜ ਲੂਗਾ, ਫਿਰ ਉਹ ਤਾਂ ਸਾਢੇ ਤਿੰਨ ਸੌ ਇੰਜਣ ਹੈ, ਇਹਦਾ ਇੱਕ ਸੌ ਅਠਵੰਜਾ ਯਾਰ। ਹਾਂ, ਨੇੜੇ ਤੇੜੇ ਜਿਵੇਂ ਮੰਨ ਲਾ ਵੀ ਥੋੜੀ ਵਾਟ ਭਜਾਉਣਾ, ਫਿਰ ਬੁਲਟ ਨੂੰ ਉਡਾ ਨਹੀਂ ਦਿੰਦਾ ਇਹ। ਇਹ ਪਿਕ ਪਿਕਅਪ ਜ਼ਿਆਦੇ ਹੈ, ਇਹ ਖੜੇ ਉੱਠ ਖੜਦੇ ਆ।
ਇਹ ਖੜਾ ਹੀ ਉੱਠ ਖੜਦਾ ਥਾਂ ਤੇ।
ਇੱਕ ਇਹਦੀ ਇਹ ਖਾਸੀਅਤ ਹੈ, ਜਿਵੇਂ ਹੁਣ ਸਿਆਲ ਹੈ ਤੇ ਆਪਾਂ ਕਿੱਕਾਂ ਨਹੀਂ ਮਾਰੀ ਜਾਂਦੇ ਦੂਜੇ ਮੋਟਰਸਾਈਕਲ ਦੀਆਂ, ਮੈਂ ਕਹਿਣਾ ਧੁੰਦ 'ਚ ਖੜਾ ਦੇ ਤੇ ਮਾਰ ਸੈਲਫ ਤੇ ਸਟਾਰਟ, ਪਤਾ ਨਹੀਂ ਇਹਦੇ ਇੰਜਨ 'ਚ ਕੀ ਪਾਇਆ ਹੈ, ਨਾ ਇਹਦੇ ਚੋਕ ਹੈ,
ਹਾਂ, ਠੰਡੇ ਹੋ ਜਾਂਦੇ ਕਹਿੰਦੇ। ਅੱਛਾ, ਚੌਕ ਵੀ ਹੈ।
ਚੋਕ ਚਾਕ ਵੀ ਹੈ ਨਹੀਂ ਇਹਦੇ। ਬਸ ਇਹਦੇ ਇਹ ਕੰਪਨੀ ਨੇ ਨਾ ਕੀ ਥੋੜਾ ਜਿਹਾ ਵੀ ਜਿਹੜਾ ਪਿੱਛੇ ਡਿਸਕ ਬ੍ਰੇਕ ਦਿੱਤੇ ਆ ਨਾ, ਆ ਮਗਰ ਥੋੜੇ ਡਰਮ ਵਾਲੇ ਦੇ ਰੱਖੇ, ਇਹ ਪਿੱਛੇ ਵੀ ਡਿਸਕ ਦੇਣੇ ਸੀ ਇਹਦੇ, ਪਰ ਹੁਣ ਵਾਲੇ ਦੇ ਤਾਂ ਆਉਣ ਲੱਗ ਗਏ ਸ਼ਾਇਦ।
ਠੀਕ ਹੈ ਜੀ।
ਬੁਲਟ ਤਾਂ ਹੈ ਨਾ ਜਿਹੜੀ ਇਹ ਹੈ, ਇਹ ਤਾਂ ਜਿਵੇਂ ਹੁਣ ਤੂੰ ਲੰਮੇ ਸਫ਼ਰ ਤੇ ਜਾਣਾ, ਬੰਦੇ ਦੋ ਹੀ ਬੈਠਣਗੇ ਤੇ
ਹਾਂਜੀ।
ਇੱਕ ਬੰਦਾ ਬਹਿ ਕੇ ਜਿਵੇਂ
ਮੋਟਰਸਾਈਕਲ ਤਾਂ ਕੋਈ ਵੀ ਹੈ, ਫਿਰ ਸਵਾਰੀਆਂ ਹੀ ਦੋ ਦਾ ਹੈ।
ਬਥੇਰੇ ਤਿੰਨ ਤਿੰਨ ਚਾਰ ਚਾਰ ਵੀ ਲਮਕ ਜਾਂਦੇ ਆ।
ਉਹ ਲਮਕ ਜਾਂਦੇ ਆ, ਲੇਕਿਨ ਕੰਪਨੀ ਵੱਲੋਂ ਤਾਂ ਫਿਰ ਦੋਵਾਂ ਦਾ ਹੀ ਬਣਾਇਆ ਗਿਆ ਨਾ।
ਅਸੀਂ ਯਾਰ ਕ੍ਰਿਕਟ ਖੇਡਣ ਜਾਂਦੇ ਹੁੰਦੇ ਸੀ, ਤੂੰ ਹਿਸਾਬ ਲਾ ਲਾ ਵੀ ਸਾਰੀ ਟੀਮ ਦੋ ਮੋਟਰਸਾਈਕਲਾਂ ਤੇ ਵਗ ਜਾਂਦੀ ਸੀ, ਮੰਨ ਸਕਦਾ? ਇਹ ਰਿਕਾਰਡ ਹੈ ਸਾਡਾ।
ਪੂਰੀ ਟੀਮ ਕ੍ਰਿਕਟ ਦੀ।
ਹਾਂ, ਗਿਆਰਾਂ ਜਣੇ ਦੋ ਮੋਟਰਸਾਈਕਲਾਂ ਤੇ, ਇਹ ਵੀ ਰਿਕਾਰਡ ਹੈ। ਪੁੱਛ ਸਕਦੇ ਹੋ ਜਿਹੜੇ ਸਾਡੇ ਨਾਲ ਦੇ ਬੰਦੇ ਵੀ ਗਿਆਰਾਂ ਬੰਦੇ ਦੋ ਮੋਟਰਸਾਈਕਲਾਂ ਤੇ।
ਇਹ ਬਹੁਤ ਵੱਡੀ ਗੱਲ ਹੈ।
ਉਦੋਂ ਹੁੰਦੇ ਵੀ ਰਾਜਦੂਤ ਦੇ ਸੀ ਉਹ, ਤੇ ਜਿੰਨੇ ਮਰਜ਼ੀ ਚੜੀ ਜਾਣ ਉਹਦੇ,
ਠੀਕ ਹੈ। ਹਾਂ, ਇੰਜਨ ਉਹਨਾਂ ਦੇ ਬੜੇ।
ਰਾਜਦੂਤ ਮੋਟਰਸਾਈਕਲ ਹੁੰਦੇ ਸੀ ਉਦੋਂ। ਆਹ ਪਲਟੀਨੇ ਜੇ ਨਹੀਂ ਖਿੱਚਦੇ, ਉਹ ਜਾਂਦੇ ਹੁੰਦੇ ਸੀ ਤੇ ਮਤਲਬ ਰਾਹਾਂ ਵੀ ਦੇ ਕੱਚਿਆਂ ਵੀ ਦੀ ਵੀ ਟੀਮ ਆ ਗਈ ਹੈ।
ਅੱਛਾ ਜੀ।
ਉਦੋਂ ਗੇਅਰ ਕੋਈ ਹੋਰ ਹੀ ਪਾਉਂਦਾ, ਚਲਾਉਣ ਵਾਲਾ ਕੋਈ ਬੰਦਾ ਹੋਰ ਹੀ ਹੁੰਦਾ ਸੀ, ਐ ਸੀ ਉਦੋਂ ਨਹੀਂ ਵੀ ਜਿਹੜਾ ਉਹੀ ਬੈਠਾ ਪਿੱਛੇ ਲਾਉਂਗੇ ਸਾਰੇ, ਸਿਸਟਮ ਐ ਚੱਲਦਾ ਹੁੰਦਾ ਸੀਗਾ।
ਠੀਕ ਹੈ।
ਅੱਛਾ, ਇਹਦੀ ਇਹਦਾ ਮੇਨ ਕੀ ਹੈ ਨਾ, ਇਹਦੀ ਜਿਵੇਂ ਆਪਣਾ ਇਹ ਜੇ ਬਾਈਕ ਲੈ ਲਿਆ, ਇਹ ਫਿਰ ਇਹਨੂੰ ਆਪਾਂ ਜੇ ਬੁਲਟ ਦਾ ਤੂੰ ਅੱਜ ਸਿਆਉਣਾ ਹੈ ਵੀ ਖੜਾ ਵੇਚਦੇ, ਪਰ ਇਹ ਮੰਨ ਲਾ ਵੀ ਸ਼ੌਕੀਨ ਬੰਦਾ ਇਹਨੂੰ ਲੈ ਕੇ ਜਾਊਗਾ, ਵੀ ਜਿਹੜਾ ਇਹਨੂੰ ਚਲਾਉਣ ਦਾ ਪੂਰਾ ਸ਼ੌਕੀਨ, ਜਿਹੜਾ ਜਿਹੜਾ ਜਾਮੇ ਦਾ ਦੀਵਾਨਾ ਹੈ, ਜਾਂ ਜਮਾ ਕੋਈ ਨਵਾਂ ਮੁੰਡਾ ਉੱਠਾ ਵੀ ਚੱਲ ਯਾਰ ਮੈਨੂੰ ਸੋਹਣਾ ਜਿਹਾ ਲੱਗਦਾ ਮੈਂ ਇਹਨੂੰ ਚਲਾ ਲਾਂ,
ਹੂੰ। ਠੀਕ ਹੈ ਜੀ। ਐਵਰੇਜ ਠੀਕ ਦੇ ਦਿੰਦਾ ਹੈ? ਹੂੰ, ਨਹੀਂ ਸੋਹਣਾ ਤਾਂ ਬਹੁਤ ਹੈ ਮੋਟਰਸਾਈਕਲ।
ਹੂੰ ਫਿਰ ਉਹ ਮੰਨ ਲਾ ਵੀ ਲੈ ਕੇ ਜਾਂਦਾ ਹੈ।
ਫਿਰ ਐਵਰੇਜ ਵੀ ਠੀਕ ਦੇ ਦਿੰਦਾ ਹੈ?
ਐਵਰੇਜ ਤਾਂ ਤੈਨੂੰ ਮੈਂ ਦੱਸਾਂ ਵੀ ਐਵਰੇਜ ਤਾਂ ਦਿੰਦਾ ਇਹ ਚਾਲੀ ਬਿਆਲੀ ਦੀ, ਮੈਨੂੰ ਉਹ ਦੱਸਦੇ ਸੀਗੇ ਵੀ ਚਾਲੀ ਬਿਆਲੀ ਦੀ ਐਵਰੇਜ ਇਹ ਦਿੰਦਾ ਸੱਤਰ ਤੇ ਤੋਰੇਗਾ ਤਾਂ ਜੇ,
ਮੋਟਰਸਾਈਕਲ ਦੇ ਹਿਸਾਬ ਤੇ ਦੇਖੀਏ ਤਾਂ ਚਾਲੀ ਦੀ ਬਹੁਤ ਹੈ ਫਿਰ।
ਤੇ ਜੇ ਇਹਨੂੰ ਤੂੰ ਕਰਤਾ ਸੱਤਰ ਤੋਂ ਤੇ ਸੌ ਟੱਪ ਗਿਆ, ਫਿਰ ਇਹ ਤਾਂ ਮੰਨ ਲਾ ਵੀ ਤੀਹ ਤੂੰ ਦੇ ਉੱਤੇ ਪੇਟੇ ਪੇਟੇ ਵੱਜਦਾ ਸਿੱਧਾ ਆ ਕੇ, ਫਿਰ ਇਹ ਚੱਲਦਾ ਵੀ ਸੌ ਹੈ, ਬਾਟ ਬਾਟ ਨਿਬੇੜੂਗਾ।
ਹਾਂ, ਬਾਟ ਵੀ ਤਾਂ ਨਹੀਂ ਬੜਦੀ।
ਕੱਲਾ ਬੰਦਾ ਹੋਵੇ ਤੇ ਸੌ ਤਾਂ ਮੈਂ ਕਹਿੰਦਾ ਵੀ ਕਿਹੜੇ ਸਾਧਨ ਕ੍ਰਾਸ ਹੀ ਕਰਦਾ ਤੁਰਿਆ ਜਾਂਦਾ, ਲੈ ਵੀ ਇਹ ਤਾਂ ਲੰਘ ਗਿਆ ਲੰਘ ਗਿਆ ਲੰਘ ਗਿਆ। ਹੂੰ ਪਰ ਇੱਕ ਗੱਲ ਹੋਰ ਹੈ,
ਹੂੰ।
ਜਿਵੇਂ ਮੰਨ ਲਾ ਵੀ ਬੁਲਟ ਦਾ ਚਲਾਉਣ ਦਾ ਨਜ਼ਾਰਾ ਤਾਂ ਆਉਂਦਾ ਉਦੋਂ ਕਦੋਂ, ਜਦੋਂ ਮੀਂਹ ਜਿਹਾ ਪਿਆ ਹੋਵੇ, ਸੱਤ ਅੱਠ ਉਂਗਲਾਂ ਕਣੀਆਂ,
ਹੂੰ।
ਆਥਣ ਦਾ ਚਾਰ ਕੁ ਦਾ ਟਾਈਮ ਹੋਵੇ ਤੇ ਗੱਡੀਆਂ ਆਉਂਦੀਆਂ ਹੁਣ ਖੇਤੋਂ ਪੱਠਿਆਂ ਵਾਲੀਆਂ,
ਠੀਕ ਹੈ।
ਠੀਕ ਹੈ, ਤੇ ਉਧਰੋਂ ਕੋਈ ਅੱਡਿਆਂ ਤੇ ਬੰਦੇ ਬੈਠੇ ਹੋਣ ਵੀ ਲੋਕ ਵਿਹਲੇ ਹੋ ਗਏ, ਅੱਜ ਮੀਂਹ ਪੈ ਗਿਆ,
ਹਾਂਜੀ।
ਤੇ ਫਿਰ ਸਿੰਗਲਾਂ ਜਿਹੀਆਂ ਸੜਕਾਂ ਹੋਣ, ਫਿਰ ਉੱਠੋਂ ਫਿਰ ਸਲੋ ਮੋਸ਼ਨ ਠੁਕ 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 ਪੂਰੀ ਆਵਾਜ਼ ਵੀ ਕੜਕੇ ਵਰਗੀ ਹੋਵੇ। ਬੁਲਟ ਤੋਂ ਨਾ ਲੰਮੇ ਜਿਹੇ ਸਫ਼ਰ ਤੇ ਜਾਣਾ ਹੋਵੇ ਉਦੋਂ ਬੜਾ ਸਵਾਦ ਆਉਂਦਾ ਬੁਲਟ ਤੇ।
ਠੀਕ ਹੈ ਜੀ।
ਹੂੰ ਬੁਲਟ ਤਾਂ ਇੱਕ ਸਾਰੇ ਮੋਟਰਸਾਈਕਲਾਂ ਦਾ ਰਾਜਾ ਹੈ, ਸਰਦਾਰੀ ਹੈ।
ਸਰਦਾਰੀ ਵਾਸਤੇ
ਹਾਂ, ਇਹ ਤਾਂ ਐ ਵੀ ਜਿਵੇਂ ਹੁਣ ਤੂੰ ਕਿਤੇ ਇਕੱਲੇ ਨੇ ਜਾ ਕੇ ਆਉਣਾ ਤੇ ਤੈਨੂੰ ਚਾਅ ਚੜ ਜੂਗਾ ਵੀ ਅੱਜ ਮੈਂ ਇਹ ਤੇ ਜਾਊਂਗਾ ਕਿ ਇਹ ਤਾਂ ਐਸਾ ਹੁੰਦਾ ਵੀ ਗਿਆ ਅੱਸੀ ਪਚਾਸੀ ਨੱਬੇ ਅੱਸੀ ਪਚਾਸੀ ਨੱਬੇ, ਉਹਦੀ ਪਤਾ ਲੱਗਦਾ ਵੀ ਬੰਦਾ ਜਾ ਕੇ ਮੁੜਿਆ।
ਵੀ ਇਹ ਛੋਟੇ ਦਾ ਛੋਟਾ, ਵੱਡੇ ਦਾ ਵੱਡਾ।
ਵੱਡੇ ਦਾ ਵੱਡਾ, ਇਹ ਤੇ ਇਹ ਹੈ।
ਹੂੰ।
ਹਾਂ, ਬੁਲਟ ਸਰਦਾਰ ਸਹੀ, ਉਹ ਸਰਦਾਰੀ ਚੀਜ਼ ਹੈ। ਇਹ ਤੇ ਰਾਈਡ ਵਾਲਾ ਮੋਟਰਸਾਈਕਲ ਹੈ। ਇਹਨਾਂ ਦੇ ਆਰ ਵਨ ਫਾਈਵ ਹੁੰਦੇ, ਹੋਰ ਹੁੰਦੇ ਮੋਟਰਸਾਈਕਲ ਕੰਪਨੀ ਇਹਨਾਂ ਦੇ ਬਹੁਤ ਹੁੰਦੇ, ਪਰ ਆਪਣੇ ਹੁਣ ਯਾਮੇ ਦੀ ਏਜੰਸੀ ਹੈ ਨਹੀਂ ਮੈਨੂੰ ਸ਼ਾਇਦ hanumangarh ਵਿੱਚ ਤਾਂ।
ਠੀਕ ਹੈ ਜੀ।
ਇਹ ਗੰਗਾਨਗਰ ਏਜੰਸੀ ਹੈ ਇਹਦੀ, ਹੁਣ ਇਹਦੀ ਯਾਮੇ ਦੀ। ਹੂੰ ਟਾਇਰ ਟੂਰ ਵਧੀਆ ਫੁੱਲ ਚੌੜਾ ਹੈ।
ਚਲੋ ਵੱਖਰਾ ਜਿਹਾ ਲੱਗਿਆ, ਮੈਂ ਕਿਹਾ ਚਲੋ ਸੰਗਤਾਂ ਨੂੰ ਵੀ ਵਿਖਾਈਏ।
ਇਹ ਇੱਕ ਹੋਰ ਗੱਲ ਹੈ ਵੀ ਬੰਦਾ ਨਾ, ਮੈਂ ਤੇ ਗੱਲ ਕਹਿੰਦਾ ਵੀ ਜੇ ਕੋਈ ਜਮਾ ਹੀ ਜਾਨ ਹੋਵੇ ਤਾਂ ਕੀ ਸਕਦਾ ਡਿੱਗ ਪਏ, ਪਰ ਐ ਇਹਦੇ ਇੱਕ ਇੱਕ ਇਹਦੇ ਇੱਕ ਇਹ ਗੱਲ 'ਚ ਇਹ 'ਚ ਹੋਰ ਵੀ ਹੈ, ਇਹਦਾ ਨਸ਼ਾ ਭੈੜਾ ਹੈ। ਨਸ਼ਾ ਐ ਵੀ ਇਹ ਜਦੋਂ ਬੰਦਾ ਚਲਾਉਂਦਾ ਨਾ, ਜਦੋਂ ਨਜ਼ਾਰਾ ਜਾਂ ਚਲਾਉਣ ਨੂੰ ਬੰਦਾ ਉਹਨੂੰ ਸੌ ਆਮ ਭਜਾ ਲੈਂਦਾ, ਇਹ ਆਦਤ ਬਣ ਜਾਂਦੀ ਹੈ।
ਹਾਂਜੀ।
ਮੇਰੀ ਆਦਤ ਬਣ ਗਈ ਸੀ ਸੌ ਭਜਾਉਣ ਦੀ। ਮੈਂ ਬਹੁਤ ਵਾਰ ਸੌ ਤੇ ਆਮ ਆਮ ਹੀ ਚਲਾਉਂਦਾ ਸੀਗਾ। ਫਿਰ ਇੱਕ ਦਿਨ ਮੈਂ ਦਿਮਾਗ ਨਾਲ ਸੋਚਿਆ, ਮੈਂ ਕਿਹਾ ਯਾਰ ਚਲਾਉਣੇ ਕਿਹਦੇ ਵਾਸਤੇ, ਮੈਂ ਇਹਦੇ 'ਚ ਮੈਂ ਆਦਤ ਪੈ ਗਈ, ਗੱਲ ਮਾੜੀ ਹੈ। ਹੁਣ ਇਹਨੂੰ ਮੈਂ ਸੱਤਰ ਤੇ ਆਰਾਮ ਨਾਲ ਚਲਾਉਣਾ ਹੈ ਤੇ ਫੁੱਲ ਕੰਟਰੋਲ ਹੁੰਦਾ ਵੀ ਸੌ ਤੇ ਵੀ ਕੰਟਰੋਲ ਤਾਂ ਹੋ ਜਾਂਦਾ, ਪਰ ਕਈ ਵਾਰ ਕੋਈ ਬਾਈ ਚਾਂਸ ਕੁੱਤਾ ਜੇ ਹੋ ਰਿਹਾ ਬੰਦੇ ਦਾ, ਫਿਰ ਕੀ ਹੈ ਮੋਟਰਸਾਈਕਲ ਕੀ ਉਸਨੂੰ ਦੇਖ ਕੇ ਆਦੀ ਵਡਿਆਈ ਹੈ। ਪਰ ਸਹੀ ਚਲਾਉਣਾ ਚਾਹੀਦਾ ਵੀ ਸੱਤਰ ਦੀ ਸਪੀਡ ਮੋਟਰਸਾਈਕਲ ਦੀ ਬਹੁਤ ਹੁੰਦੀ ਹੈ, ਨਾਲ ਤਾਂ ਐਵਰੇਜ ਦੇ ਦਿੰਦਾ ਸੱਤਰ ਤੋਂ ਥੱਲੇ ਰੱਖਾਂਗਾ ਪੈਂਹਠ ਸੱਤਰ, ਤੇ ਨਾਲ ਇਹ ਮੰਨ ਲਾ ਵੀ ਇਹ ਮੰਨ ਲਾ ਵੀ ਵਧੀਆ ਚੱਲਦਾ।
ਹਾਂਜੀ, ਇਹ ਤਾਂ ਹੈ।
ਤੇ ਫਿਰ ਸੌ ਵਾਲਾ ਚਸਕਾ ਨਹੀਂ ਪਾਉਣਾ ਚਾਹੀਦਾ, ਸੌ ਵਾਲਾ ਚਸਕਾ ਪਾਉਣਾ ਤਾਂ ਫਿਰ ਪੂਰਾ ਹੋਣਾ ਚਾਹੀਦਾ ਜਗਾੜਮੈਂਟ ਪਾਇਆ ਹੋਇਆ, ਹੁਣੀਆਂ ਕਹਾਣੀ ਵਾਲੇ ਤੇ ਹੋਰ ਮਤਲਬ ਸਾਰਾ।
ਠੀਕ ਹੈ। ਹਾਂਜੀ।
ਹੂੰ ਪਰ ਮੈਂ ਤਾਂ ਵੀ ਉਦੋਂ ਮੁੜ ਕੇ ਨਹੀਂ ਪੜਾਇਆ ਭਜਾਇਆ, ਉਦੋਂ ਮੁੜ ਕੇ ਮੈਂ ਕਿਹਾ ਵੀ ਛੱਡ ਪਰਾਂ, ਮੈਂ ਆਦਤ ਹੀ ਬਸ ਹੌਲੀ ਹੌਲੀ ਘਟਾ ਲਈ, ਮੈਂ ਕਿਹਾ ਵੀ ਨਹੀਂ।
ਅੱਸੀ ਪਚਾਸੀ ਤੋਂ ਊਂ ਬੰਦ- ਉੱਤੇ ਬੈਠਣ ਨੂੰ ਪਤਾ ਨਹੀਂ ਲੱਗਦਾ ਵੀ ਜਾ ਰਿਹਾ ਇਹ।
ਹਾਂਜੀ, ਨਹੀਂ ਲੱਗਦਾ, ਉਹ ਤਾਂ ਹੈ, ਮੋਟਰਸਾਈਕਲ ਦਾ ਹੀ ਪਤਾ ਲੱਗਦਾ।
ਹਾਂ, ਮੋਟਰਸਾਈਕਲ ਦਾ ਪਤਾ ਲੱਗਦਾ। ਫਿਰ ਉਦੋਂ ਮੁੜ ਕੇ ਮੈਂ ਕਿਹਾ ਵੀ ਇਹਦਾ ਚਸਕਾ ਭੈੜਾ, ਐਵੇਂ ਬਿਨਾਂ ਕੰਮ ਤੋਂ ਲੱਤਾਂ ਬਾਹਾਂ ਤੜਾਵਾਂਗੇ, ਉਮਰ ਹੋਈ ਪਈ ਹੈ ਵਾਹਵਾ, ਕਿਸੇ ਨੇ ਸਿਆਣਨਾ ਨਹੀਂ।
ਠੀਕ ਹੈ, ਚਲੋ। ਹੋਰ ਮੋਟਰਸਾਈਕਲ ਨਾਲੋਂ ਬਹੁਤ ਚੀਜ਼ਾਂ ਇਹਦੇ ਚ ਵੱਖਰੀਆਂ ਦਿੱਤੀਆਂ ਗਈਆਂ।
ਹੂੰ, ਵੱਖਰੀਆਂ ਦਿੱਤੀਆਂ ਗਈਆਂ। ਮੈਂ ਮੈਂ ਤਾਂ ਕਹਿੰਦਾ ਵੀ ਇੱਕ ਚਲਾਉਣ ਦਾ ਮਤਲਬ ਸਵਾਦ ਹੀ ਅ- ਅਲੱਗ ਹੈ। ਜਿੱਦੇ ਤੈਨੂੰ ਆਖਿਆ ਨਹੀਂ ਤੁਸੀਂ ਤੁਹਾਡੇ ਨੌਰੰਗ ਦੇ ਸਰ ਤੁਹਾਡੇ ਗਏ ਸੀਗੇ ਤੇ ਦੋ ਸ਼ਹਿਰ ਕ੍ਰਾਸ ਕਰੇ ਸੀਗੇ।
ਠੀਕ ਹੈ। ਠੀਕ ਹੈ। ਹਾਂਜੀ।
ਤੇ ਅ, ਨੌਰੰਗ ਦੇ ਸਰ ਇੱਥੋਂ ਕਿੰਨੇ ਕਿਲੋਮੀਟਰ ਹੈ?
ਪੰਤਾਲੀ ਪੰਜਾਹ ਕਿਲੋਮੀਟਰ।
ਪੰਜਾਹ ਕਿਲੋਮੀਟਰ। ਦੋ ਸ਼ਹਿਰ ਕ੍ਰਾਸ ਕਰੇ ਤੇ ਪੰਜਾਹ ਮਿੰਟਾਂ ਦੇ ਵਿੱਚ ਤੇਰੇ ਪਿੰਡ ਨੌਰੰਗ ਦੇ ਸਰੇ ਮੈਂ ਤੇ ਸੁਖਚੈਨ ਨੇ ਲਾਇਆ ਹੋਇਆ। ਸੁਖਚੈਨ ਨੂੰ ਵੀ ਗੱਲ ਆਖੀ ਸੀ, ਮੈਂ ਕਿਹਾ ਵੀ ਜਾਂ ਤਾਂ ਹੈਲਮਟ ਲਈ ਮਗਰ ਅੱਜ ਆਪਾਂ ਲੇਟ ਆ, ਮੈਨੂੰ ਪਤਾ ਨਹੀਂ ਸੀ। ਮੈਂ ਕਿਹਾ ਭੁਲੇਖਾ ਕਿ ਮੈਂ ਕਿਹਾ ਵੀ ਟਾਊਨ ਦੇ ਨੇੜੇ ਕਿਤੇ ਨੌਰੰਗ ਦੇ ਸਰ। ਦੋ ਸ਼ਹਿਰ ਕ੍ਰਾਸ ਕਰਕੇ ਪੰਜਾਹ ਮਿੰਟਾਂ 'ਚ ਉੱਥੇ ਲਾਤਾ ਸੀਗਾ। ਇੰਨਾ ਹਾਈ ਟ੍ਰੈਫਿਕ hanumangarh ਵੀ ਕ੍ਰਾਸ ਕਰਿਆ, ਟਾਊਨ ਵੀ ਕ੍ਰਾਸ ਕਰਿਆ ਤੇ ਗਾਹਾਂ ਹੋਰ ਵੀ ਗਾਂਹ ਮ- ਮ- ਸੀਗੇ ਤੇ ਮਤਲਬ ਪੰਜਾਹ ਮਿੰਟਾਂ ਦੇ ਵਿੱਚ ਉੱਥੇ ਖੜਾਤਾ ਸੀਗਾ ਲਿਆ ਕੇ, ਪਰ ਚੱਲਿਆ ਉਹਦੇ ਸੌ ਪਲੱਸ ਹੀ ਸੀ ਮੈਨੂੰ ਦੱਸਾਂ, ਕਿਉਂਕਿ ਫਿਰ ਇਹਨੇ ਕਿਹੜਾ ਮੰਨ ਲਾ ਵੀ ਸਾਈਡ ਸਾਈਡ ਵੀ ਤਾਂ ਮੋਟਰਸਾਈਕਲ ਮਾੜੇ ਵੀ ਦੀ ਲੰਘ ਜਾਂਦਾ।
ਸ਼ਹਿਰ ਦੇ ਵਿੱਚ ਟ੍ਰੈਫਿਕ 'ਚ ਟਾਈਮ ਬਹੁਤ ਲੱਗਦਾ ਨਾਲ। ਹਾਂ ਹੂੰ। ਨਿਕਲ ਜਾਂਦਾ।
ਪਰ ਉਦੋਂ ਮੁੜ ਕੇ ਅਸੀਂ ਕਈ ਵਾਰ ਸਿੱਖਿਆ ਲੈ ਲਈ, ਮੈਂ ਕਿਹਾ ਨਹੀਂ ਯਾਰ ਇਹ ਮੋਟਰਸਾਈਕਲ ਨਹੀਂ ਜਾਇ ਚਲਾਉਣੇ ਚਾਹੀਦੇ, ਜਿਵੇਂ ਕਾਹਦੀ ਵਡਿਆਈ ਹੈ ਕਿ ਗੱਟੇ ਗੋਡੇ ਤੜਾ ਲਾਂਗੇ, ਪਰ ਸੱਤਰ ਤੇ ਜਦੋਂ ਮੋਟਰਸਾਈਕਲ ਪੈਂਹਠ ਸੱਤਰ ਦੀ ਸਪੀਡ ਬਹੁਤ ਹੁੰਦੀ ਹੈ ਮੋਟਰਸਾਈਕਲ ਦੀ, ਨਾਲੇ ਐਵਰੇਜ ਦਿੰਦਾ, ਨਾਲੇ ਬੰਦਾ ਸੋਹਣਾ ਲੱਗਦਾ ਚੰਗਾ।
ਹੂੰ, ਇਹ ਤਾਂ ਹੈ ਜੀ। ਚਲੋ ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਗੱਲ ਕਰਕੇ।
ਠੀਕ ਹੈ ਜੀ, ਵਧੀਆ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।